ਹਾਲ 'ਚ ਬੈਠੇ ਸਾਰੇ ਕਿਸਾਨ ਵੀਰੋ, ਪਹਿਲੇ ਫਤਿਹ ਸਾਂਝੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਇੱਕ ਇੱਕ ਕਦਮ ਘਰੋਂ ਆ ਕੇ ਇਹਦੇ ਚੱਲਿਆ, ਸਾਰਾ ਸਿਰ ਮੱਥੇ ਆ। ਜਿਹੜੀਆਂ ਪਿੰਡਾਂ ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ, ਇਸ ਮੋਗੇ ਰੈਲੀ ਤੋਂ ਬਾਅਦ ਉਹ ਠੱਲ ਪੈ ਜੂਗੀ ਤੇ ਉਹ ਸੁਚੇਤ ਹੋ ਜਾਣਗੇ ਲੋਕ। ਵੀ ਜਿਹੜੇ ਸੁਚੇਤ ਲੋਕ ਨੇ, ਜਿਨ੍ਹਾਂ ਨੂੰ ਆਪਣੀ ਮੰਗਾਂ ਬਾਰੇ, ਆਪ ਦੀਆਂ ਜਥੇਬੰਦੀਆਂ ਬਾਰੇ, ਆਪ ਦੀਆਂ ਲਕੀਰਾਂ ਬਾਰੇ ਕਲੀਅਰ ਆ ਵੀ ਆਪਾਂ ਕਰਨਾ ਕੀ ਆ। ਅੱਜ ਡੱਲੇਵਾਲ ਸਾਹਿਬ ਜੇ ਮਰਨ ਵਰਤ ਤੇ ਬੈਠੇ ਆ ਐਮਐਸਪੀ ਦੇ ਖਾਤਰ, ਕਰਜ਼ ਮੁਕਤੀ ਖਾਤਰ, ਮੰਗਾਂ ਸਾਡੀਆਂ ਵੀ ਉਹੀ ਨੇ ਤੇ ਉਹਨਾਂ ਦੀ ਮੰਗਾਂ ਦੇ ਉੱਤੇ ਫੁੱਲ ਚੜਾਉਣ ਵਾਸਤੇ ਉਹ ਬੈਠੇ ਨੇ। ਅੱਜ ਜਿਹੜਾ ਇਕੱਠ ਆ, ਇੰਨਾ ਸੁਚੇਤ ਆ ਵੀ ਜੇ ਸਾਡਾ ਕਿਸਾਨ ਆਗੂ ਕੋਈ ਮਰਨ ਵਰਤ ਤੇ ਬੈਠਾ, ਉਹਦਾ ਦੁੱਖ ਆ, ਸਾਡੇ ਚੁੱਲ੍ਹਿਆਂ ਤੱਕ ਦੁੱਖ ਆ। ਜੇ ਉਹਦੇ ਬਾਰੇ ਸਰਕਾਰ, ਜਿਵੇਂ ਬਾਕੀ ਬੁਲਾਰੇ ਕਹਿ ਕੇ ਗਏ ਆ ਵੀ ਇੱਕ ਵੀ ਗੱਲ ਨਹੀਂ ਸੁਣਦੇ, ਨਾ ਰਾਸ਼ਟਰਪਤੀ ਮਿਲਣ ਨੂੰ ਤਿਆਰ ਆ, ਨਾ ਮੰਤਰੀ ਮਿਲਣ ਨੂੰ ਤਿਆਰ ਆ। ਜਿੱਥੇ ਉਹ ਲੜਾਈ ਦੇ ਯੁੱਧ 'ਚ ਬੈਠਾ ਸੀ ਕਿਸਾਨ ਆਗੂ, ਸਾਨੂੰ ਖਰੜਾ ਭੇਜਤਾ। ਜਿਹੜੀ ਤਿੰਨ ਕਾਨੂੰਨ ਆਪਾਂ ਮਾਫ ਕਰਾ ਕੇ ਆਏ ਆ, ਉਹਦੇ ਉਲਟ ਖਰੜਾ ਭੇਜਤਾ, ਉਹ ਲਿਆ ਕੇ ਸਾਡੇ ਮੂਹਰੇ ਧਰਤਾ। ਜਿਹੜੀਆਂ ਨੀਤੀਆਂ, ਨੀਅਤ ਜਿਹੜੀ ਸਰਕਾਰ ਦੀ ਹੈ, ਉਹ ਕਲੀਅਰ ਹੋ ਗਈ ਆ। ਪਰ ਅੱਜ ਦੇ ਇਕੱਠ ਨੇ ਉਹਨਾਂ ਨੂੰ ਸੁਚੇਤ ਕਰਾ ਦੇਣਾ ਚਾਹੀਦਾ ਸਰਕਾਰਾਂ ਨੂੰ, ਇੱਥੇ ਖੜੀ ਸੀਆਈਡੀ ਨੂੰ, ਬੇਸ਼ੱਕ ਉਹ ਸਰਕਾਰ ਸੈਂਟਰ ਦੀ ਹੋਵੇ, ਬੇਸ਼ੱਕ ਪੰਜਾਬ ਦੀ, ਵੀ ਕਿਸਾਨ ਸੁਚੇਤ ਨੇ ਆਪਣੀਆਂ ਮੰਗਾਂ ਬਾਰੇ, ਆਪਦੀ ਲੜਾਈ ਬਾਰੇ, ਇੱਕ ਧਿਰ ਨੇ, ਇੱਕ ਜੁੱਟ ਨੇ। ਬੇਸ਼ੱਕ ਕਦੇ ਅਲੱਗ-ਅਲੱਗ ਮੋਰਚੇ ਲੱਗੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਇੱਕ ਨੇ ਤੇ ਆਪਣੀਆਂ ਮੰਗਾਂ ਪ੍ਰਤੀ ਸੁਚੇਤ ਨੇ। ਇਹ ਤੁਸੀਂ ਇਕੱਠ ਨੇ ਅੱਜ ਸਾਬਤ ਕਰਤਾ ਵੀ ਸੁਚੇਤ ਲੋਕ ਬੈਠੇ ਨੇ। ਜਦੋਂ ਮਰਜ਼ੀ ਹੁਕਮ ਹੋਊਗਾ ਸੰਯੁਕਤ ਕਿਸਾਨ ਮੋਰਚੇ ਦਾ, ਜਿੱਦਾਂ ਦਾ ਮੋਰਚਾ ਲਾਵਾਂਗੇ, ਹਰ ਤਰੀਕੇ ਨਾਲ ਆਪਾਂ ਸਮਰੱਥ ਹਾਂ। ਅੱਜ ਉਹਨਾਂ ਦੇ ਸਟੇਜ ਦੇ ਉੱਤੋਂ ਡੱਲੇਵਾਲ ਦੀ ਸਮਰੱਥਾ ਕਰਦੇ ਹਾਂ ਵੀ ਸਰਕਾਰ ਆ ਕੇ ਉਹਨਾਂ ਦੀ ਗੱਲ ਸੁਣੇ। ਮੰਗਾਂ ਅਸੀਂ ਕਹੀ ਜਾਂਦੇ ਹਾਂ ਸਾਡੀਆਂ ਸੇਮ ਆ, ਫੇਰ ਸਰਕਾਰਾਂ ਬਹਾਨੇ ਮਾਰਦੀਆਂ ਵੀ ਕਿਹੜੇ ਯੂਨਿਟ ਨਾਲ ਗੱਲ ਕਰੀਏ, ਕਿਹੜੇ ਅਲੱਗ-ਅਲੱਗ ਹੋਏ ਹੋਏ ਨੇ। ਆਹੀ ਸਟੇਜ ਕਹਿ ਰਹੀ ਆ, ਏਕਤਾ ਦੇ ਪ੍ਰਤੀਕ ਆ, ਮੰਗਾਂ ਸੇਮ ਨੇ, ਜਿਹੜੇ ਮਰਜ਼ੀ ਨੂੰ ਬੁਲਾ ਕੇ ਪੁੱਛ ਲਓ, ਉੱਥੇ ਖੜਾ ਉਤਰਨਾ ਪਊਗਾ। ਪਿਛਲੀ ਵਾਰ ਆਪਾਂ ਨੂੰ ਹਰ ਇੱਕ ਬੰਦਾ ਕਹਿੰਦਾ ਸੀ ਵੀ ਲੜਾਈ ਵੱਡੀ ਹੋ ਗਈ, ਲੰਬੀ ਹੋ ਗਈ, ਤੇ ਤੁਹਾਨੂੰ ਆਹੀ ਸੰਯੁਕਤ ਮੋਰਚੇ ਦੇ ਲੀਡਰ ਜਿਹੜੇ ਨੈਸ਼ਨਲ ਲੈਵਲ ਤੇ ਬੈਠੇ ਆ, ਸਟੇਟ ਦੇ ਬੈਠੇ ਆ, ਸਾਰੇ ਇਕਜੁੱਟ ਹੋ ਕੇ ਕਹਿ ਰਹੇ ਸੀ ਵੀ ਬਿਨਾਂ ਜਿੱਤੇ ਨਹੀਂ ਜਾ ਸਕਦੇ, ਜਿੱਤਾਂਗੇ, ਜਾਇਜ਼ ਆ ਆਪਣੀ ਮੰਗ, ਤੇ ਸਰਕਾਰਾਂ ਨੂੰ ਮਨਾਇਆ। ਪਰ ਉਹ ਦੁਬਾਰਾ ਦੁਬਾਰਾ ਜਿਹੜੇ ਪੰਗੇ ਲੈ ਰਹੀ ਆ, ਤੁਹਾਨੂੰ ਪਿੰਡਾਂ ਦੇ ਵਿੱਚ ਸੁਚੇਤ ਹੋਣਾ ਪੈਣਾ। ਆਪਸ ਦੀ ਲੜਾਈ, ਫੇਸਬੁੱਕੀਏ ਪੇਡ ਬੰਦੇ ਜਿਹੜੇ ਕਮੈਂਟ ਕਰਨ ਕਹਿੰਦੇ ਆ ਮਾੜੀ ਭਾਸ਼ਾ ਦੇ ਨਾਲ, ਉਹਨਾਂ ਨੂੰ ਵੀ ਇਸ ਸਟੇਜ ਦੇ ਉੱਤੋਂ ਅਸੀਂ ਸਿੱਧਾ ਚੈਲੰਜ ਕਰਦੇ ਆ ਵੀ ਬੈਠ ਕੇ ਟੇਬਲ ਤੇ ਜਦੋਂ ਮਰਜ਼ੀ ਟਾਕ ਕਰ ਲਓ। ਜੇ ਤੁਹਾਡੀ ਹਿੰਮਤ ਆ, ਜਾ ਕੇ ਆਪਣੇ ਜਥੇਬੰਦਕ ਹੋਵੋ, ਜਾ ਕੇ ਮਦਦ ਕਰੋ। ਜਾ ਕੇ ਸਾਡੇ ਕਿਸਾਨ ਆਗੂ ਦੀ ਕੋਈ ਮਦਦ ਨਹੀਂ ਕਰ ਰਿਹਾ, ਉਹਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਵੀ ਤੂੰ ਨਾ ਕਰ, ਵੀ ਆਪਣੇ ਨਗਮਾ ਛੱਡ ਦੇ, ਪਰ ਉਹਨਾਂ ਨੂੰ ਹੋਰ ਗੱਲਾਂ ਵੱਲੋਂ ਜਾਣ ਦੀ ਕੋਸ਼ਿਸ਼ ਕਰ ਰਹੀ ਆ। ਇਹ ਅਲੱਗ-ਅਲੱਗ ਜਿਹੜੇ ਸਿਆਸੀ ਅੰਗ ਨੇ, ਜਿਹੜੀਆਂ ਵੀ ਫੇਸਬੁੱਕਾਂ ਸਿਆਸਤ ਖੇਡਦੀ ਆ, ਜਿਹੜੀ ਪਾਰਟੀ ਵੀ ਖੇਡਦੀ ਹੋਵੇ, ਸਾਰਿਆਂ ਨੂੰ ਸਾਡਾ ਅੱਜ ਚੈਲੰਜ ਆ, ਇਸ ਇਕੱਠ ਦਾ ਚੈਲੰਜ ਆ। ਆਹ ਕਿਸਾਨ ਇਕਜੁੱਟ ਨੇ, ਆਪਦੀ ਲੜਾਈ ਬਾਰੇ ਸੁਚੇਤ ਨੇ ਤੇ ਸੁਚੇਤ ਰਹਿ ਕੇ ਆਪਣੀ ਲੜਾਈ ਅੱਗੇ ਲੜਨਗੇ।
ਇੱਥੋਂ ਤਾਰ ਹਿਲਦੀ ਬਾਈ, ਬੰਦ ਹੋ ਜਾਂਦਾ।
ਜਿਹੜਾ ਆਹ ਆਪਣਾ ਆਇਆ ਇਹਨਾਂ ਦਾ ਖਾਕਾ ਤੀਹ ਮੈਂਬਰਾਂ ਦਾ, ਉਹ ਆਪਾਂ ਰੱਦ ਕਰ ਦਿੰਦੇ ਆ।
ਉਹ ਵੀਰੇ ਬਾਈ ਆ ਬੰਦ ਹੋ ਗਿਆ, ਤਾਰ ਹਿਲਦੀ ਆ,
ਬਾਕੀ ਅੱਗੇ ਆਪਣੇ ਆਗੂ ਆਪਣੀ ਅਗਲੀ ਜਿਹੜੀ ਕਾਰਵਾਈ ਆਪਾਂ ਅਗਲੇ ਦਿਨਾਂ ਦੇਣੀਆਂ ਨੇ, ਉਹਦਾ ਐਲਾਨ ਕਰਨਗੇ ਤੇ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਆ ਕੇ ਜਿੱਥੇ ਵੀ ਆਪਾਂ ਨੂੰ ਕਹਿੰਦੇ ਨੇ ਡੀਸੀ ਦਫ਼ਤਰਾਂ ਦੇ ਮੂਹਰੇ ਆ ਕੇ ਆਪ ਦਾ ਵਿਰੋਧ ਦਾਖਲ ਕਰੋ।
ਬੰਦ ਹੋ ਗਿਆ।
ਜੇ ਆਪਾਂ ਆਪਣਾ ਇਕੱਠ ਰੱਖਾਂਗੇ, ਇੱਕ ਮੁੱਠ ਹੋਵਾਂਗੇ, ਆਪਾਂ ਆਪਣੀ ਲੜਾਈ ਸਿੱਧੇ ਪਾਸੇ ਜਾਂਦੇ ਹੋਏ ਪੂਰੀ ਮੁਕੰਮਲ ਜਿੱਤਾਂਗੇ। ਇੰਨਾ ਕਹਿੰਦੇ ਮਾਫੀ ਮੰਗਦਾ ਜੀ।
ਠੀਕ ਆ, ਆਲੂ ਦੇਖੀ ਹਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਬਸ ਧੰਨਵਾਦ ਬਹੁਤ ਬਹੁਤ। ਫੇਰ ਫੇਰ ਹਿੱਲ ਗਿਆ।